ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਨੌਜਵਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ, ਸਾਡੇ ਇਸ ਵਾਰਡ ਦੇ ਜ਼ਿੰਮੇਵਾਰ ਟਿੰਕੂ ਜੀ ਉਹਨਾਂ ਦਾ, ਚਹਿਲ ਸਾਹਿਬ ਦਾ, ਸਾਰਿਆਂ ਦਾ, ਭਾਈ ਪੱਪੀ ਜੀ ਦਾ, ਕਾਲਾ ਜੀ ਦਾ, ਸਾਰਿਆਂ ਦਾ ਦਿਲ ਦੀਆਂ ਗਹਿ ਲਵਲੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਆ। ਤੇ ਕਿਉਂਕਿ ਇੱਕ ਨਾ ਦੇਖੋ, ਮੈਂ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਸਾਰਿਆਂ ਨੂੰ ਵੀ ਆਪਾਂ ਨਾ ਨਵੇਂ ਨਵੇਂ ਤਜਰਬੇ ਨਾ ਕਰਿਆ ਕਰੋ। ਦੇਖੋ, ਆਪਾਂ ਕਹਿ ਦਿੰਦੇ ਆ ਕਿ ਉਹਨੂੰ ਅਜਮਾ ਲਈਏ, ਉਹਨੂੰ ਅਜਮਾ ਲਈਏ, ਪਰ ਅਸੀਂ ਨਾ ਜੀ ਦੇਖੋ, ਸਾਡੇ ਬਾਰੇ ਤੁਸੀਂ ਸੁਣਿਆ ਵੀ ਹੋਣਾ, ਤੁਸੀਂ ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਬੱਚੇ ਬੈਠੇ ਹੋ, ਤੁਸੀਂ ਸਾਡੇ ਕੋਲ ਹੱਕ ਨਾਲ ਜਾਓਗੇ ਤਾਂ ਅਸੀਂ ਵੀ ਫਰਜ਼ ਸਮਝਦੇ ਹੋਏ ਸਾਰੀ ਅਦਾਇਗੀ ਕਰਦੇ। ਪਰ ਜਦੋਂ ਆਪਾਂ ਨਵੇਂ ਨਵੇਂ ਤਜਰਬੇ ਕਰਦੇ ਆਂ ਵੀ ਇਸ ਵਾਰੀ ਆਮ ਆਦਮੀ ਲੈ ਆਈਏ, ਫਿਰ ਕਾਂਗਰਸ ਲੈ ਆਈਏ, ਫਿਰ ਹੋਰ ਲੈ ਆਈਏ, ਤਾਂ ਉਦੋਂ ਆਪਣਾ ਨੁਕਸਾਨ ਹੁੰਦਾ। ਹੁਣ ਦੇਖੋ ਤੁਸੀਂ, ਆਪਣਾ ਸ਼ਹਿਰ ਦਸ ਸਾਲ ਪਿੱਛੇ ਚਲਾ ਗਿਆ। ਹੁਣ ਬਾਦਲ ਸਾਹਿਬ ਨੇ ਜਿੰਨੀਆਂ ਸਕੀਮਾਂ ਸੀਗੀਆਂ, ਕਿਉਂਕਿ ਬਾਦਲ ਸਾਹਿਬ ਦਾ ਇੱਕ ਬੜਾ ਵੱਡਾ ਫੰਡਾ ਸੀ ਵੀ ਉਹ ਕਹਿੰਦੇ ਸੀ ਗਰੀਬ ਤੇ ਜ਼ਿਮੀਂਦਾਰ, ਗਰੀਬ ਤੇ ਵਪਾਰੀ ਇੱਕ ਨੌ ਮਾਸ ਦਾ ਰਿਸ਼ਤਾ, ਵੀ ਜਿੱਥੇ ਵਪਾਰੀ ਨੂੰ ਲੋੜ ਆ ਉੱਥੇ ਉਨੀ ਗਰੀਬ ਨੂੰ। ਜੋ ਹਿੰਦੁਸਤਾਨ 'ਚ ਸਭ ਤੋਂ ਪਹਿਲੀਆਂ ਸਕੀਮਾਂ ਗਰੀਬਾਂ ਦੀਆਂ ਕੱਢੀਆਂ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਚਾਹੇ ਵਜ਼ੀਫੇ, ਤੁਸੀਂ ਮੈਨੂੰ ਇੱਕ ਦੱਸੋ ਜੀ, ਬਾਦਲ ਸਾਹਿਬ ਵੇਲੇ ਤੁਹਾਡੇ ਬੱਚੇ ਪੜ੍ਹਦੇ ਸੀ, ਕਦੀ ਦੋ ਦਿਨ ਲੇਟ ਵਜ਼ੀਫਾ ਨਹੀਂ ਸੀ ਹੋਇਆ। ਕਾਂਗਰਸ ਵੇਲੇ ਅੱਜ ਹੁਣ ਫਿਰ ਹਰ ਰੋਜ਼ ਵਜ਼ੀਫਿਆਂ ਦਾ ਰੌਲਾ ਪੈਂਦਾ। ਛੋਟੀਆਂ ਬੱਚਿਆਂ ਲਈ ਸਾਈਕਲ ਸਕੀਮ, ਸ਼ਗਨ ਸਕੀਮ। ਬਾਦਲ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਬੇਟਾ ਗੱਲ ਉਹ ਕਰੋ ਜਿਹੜੀ ਪੂਰੀ ਕਰ ਸਕਦੇ ਹੋਏ। ਇਹਨਾਂ ਵਾਂਗੂ ਨਹੀਂ ਕਹਤਾ ਹਜ਼ਾਰ ਹਜ਼ਾਰ ਰੁਪਈਆ। ਅੱਜ ਅਸੀਂ ਇਸ ਗੱਲ ਦਾ ਮਜ਼ਾਕ ਨਹੀਂ, ਅਸੀਂ ਮੰਦਰ ਖੜੇ ਆ, ਪਰ ਅਸੀਂ ਕਹਿੰਦੇ ਆ ਵੀ ਆਪਾਂ ਨੂੰ ਹਜ਼ਾਰ ਰੁਪਈਆ ਕਿਸੇ ਕੰਮ ਦਾ ਨਹੀਂ ਜਿਹਨੂੰ ਆਪਾਂ ਉਡੀਕਦੇ ਰਹੀਏ। ਠੀਕ ਹੈ, ਅਸੀਂ ਹੁਣ ਬੈਠੇ ਆ, ਬਾਦਲ ਸਾਹਿਬ ਨੇ ਜੋ ਸਕੀਮ ਕੱਢੀ, ਚਾਹੇ ਹੁਣ ਜੋ ਸਕੀਮਾਂ ਗਾਂਹ ਕੱਢਣੀਆਂ, ਇਸ ਕਰਕੇ ਤੁਸੀਂ ਸਾਥ ਦਿਆ ਕਰੋ, ਸਾਰੇ ਨੌਜਵਾਨ ਹੋ ਯਾਰ। ਦੇਖੋ, ਜੋ ਨੌਕਰੀਆਂ ਆਪਣੇ ਵੇਲੇ ਲੱਗੀਆਂ ਲੱਗੀਆਂ, ਹੁਣ ਦਾ ਤਾਂ ਮੁੱਖ ਮੰਤਰੀ ਸਿਰਫ ਤੇ ਸਿਰਫ ਇੱਕ ਡਰਾਮੇ ਕਰਦਾ। ਤੁਸੀਂ ਦੇਖ ਲਓ, ਉਧਰੋਂ ਹੜ੍ਹਾਂ 'ਚ ਲੋਕ ਮਰੀ ਜਾਂਦੇ ਆ, ਤੁਸੀਂ ਬੀਬੀ ਖੜ ਕੇ ਕਲਿੱਪ ਲਵਾ ਕੇ ਤੇ ਉਹਨੂੰ ਮਤਲਬ ਕਿ ਜੱਫੀਆਂ ਡਰਾਮੇ ਕਰੀ ਜਾਂਦੇ। ਮਤਲਬ ਕਿ ਕਹਿਣ ਦਾ ਭਾਵ ਆ ਕੀ ਆ ਵੀ ਅੱਜ ਵੀ ਲੋਕਾਂ ਨਾਲ ਮਜ਼ਾਕ ਆ। ਫਿਰ ਤੁਸੀਂ ਜੀ ਮਤਲਬ ਕਿ ਕੱਲ ਕਈ ਕੁੜੀਆਂ ਦਾ ਕਾਲਜ ਤਰਨ ਤਾਰਨ ਕਹਿਤਾ, ਹਜੇ ਜਿਹੜੇ ਪਹਿਲੋਂ ਦੋ ਕਾਲਜ ਕਹੇ ਸੀ ਉਹਨਾਂ ਦਾ ਤਾਂ ਨੀਂਹ ਪੱਥਰ ਵੀ ਨਹੀਂ ਰੱਖਿਆ। ਹਜ਼ਾਰ ਰੁਪਈਏ ਦੀ ਗੱਲ ਕਰ ਲਓ ਕੁਛ, ਤੁਸੀਂ ਮੈਨੂੰ ਇੱਕ ਦੱਸੋ, ਬਾਦਲ ਸਾਹਿਬ ਵੇਲੇ ਕਦੀ ਤੁਹਾਡਾ ਬਿੱਲ ਆਇਆ ਸੀ ਬਿਜਲੀ ਦਾ? ਦੱਸ ਦਿਓ। ਆ ਹੁਣ ਜਿਨ੍ਹਾਂ ਦੇ ਹੁਣ ਆਉਂਦੇ ਆ ਤੇ ਮੀਟਰ ਪੱਟ ਕੇ ਲੈ ਜਾਂਦੇ ਆ।
ਤੇ ਤੁਹਾਡੇ ਵੇਲੇ ਫਿਰ ਵੀ ਚਲੋ ਅਸੀਂ ਸਾਡੇ ਵਰਗੇ ਭਰਾ ਬੈਠੇ ਸੀਗੇ ਜਿਹੜੇ ਹਮੇਸ਼ਾ ਨਾਲੇ ਸਾਨੂੰ ਕੋਈ ਆ ਨਹੀਂ, ਅਸੀਂ ਤੁਹਾਨੂੰ ਕਹਿਣੇ ਨਹੀਂ ਜੀ ਸਰਕਾਰ ਤੋਂ ਆਊਗਾ। ਕਦੀ ਦੱਸਿਆ ਤੁਸੀਂ ਦੱਸ ਦਿਓ, ਨੌਜਵਾਨ ਜਵਾਂਦੇ ਆ, ਕੋਈ ਗਰੀਬ ਆ, ਕੋਈ ਇਲਾਜ ਕਰਾਉਣਾ, ਕੋਈ ਬੇਟੀ ਦੀ ਸ਼ਾਦੀ ਆ, ਅੱਜ ਵੀ ਬਿਨਾਂ ਸਰਕਾਰ ਤੋਂ ਜੋ ਤਿਲ ਫੁੱਲ ਅਸੀਂ ਦੇ ਸਕਦੇ, ਅਸੀਂ ਫਿਰ ਵੀ ਮਦਦ ਕਰਦੇ, ਠੀਕ ਹੈ ਨਾ। ਕਣਕ ਵੇਖੋ ਤੁਸੀਂ, ਆਟਾ ਦਾਲ ਸਕੀਮ ਸੀ ਬਾਦਲ ਸਾਹਿਬ ਦੀ, ਤੁਸੀਂ ਰਿਕਸ਼ੇ ਲੈ ਕੇ ਜਾਂਦੇ ਸੀਗੇ ਕਣਕ ਲੈਣ ਲਈ, ਤੇ ਅੱਜ ਦੱਸ ਦਿਓ ਕਣਕ ਵੀ ਬੰਦ ਹੋਈ ਪਈ ਹੈ। ਸੋ ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ ਭਰਾ, ਸੱਚ ਨੂੰ ਪਛਾਣਿਆ ਕਰੋ। ਆਪਾਂ ਨਵੇਂ ਨਵੇਂ ਲੋਲੀਪੌਪ, ਨਵੇਂ ਨਵੀਆਂ, ਹੁਣ ਜੇ ਅੱਜ ਮੈਨੂੰ ਕੋਈ ਕਹਿ ਦੇ ਭਗਵੰਤ ਮਾਨ ਦੀ ਉਮਰ ਤਰਵੰਜਾ ਚੁਰੰਜਾ ਸਾਲ ਆ, ਮੈਂ ਦੋ ਸਾਲ ਕੋਈ ਵੱਡਾ ਹੂੰ ਪਚਵੰਜਾ ਸਾਲ, ਮੈਨੂੰ ਕਹਿ ਦੇ ਵੀ ਸਟੇਜ ਤੇ ਗਾਣੇ ਗਾਉਣ ਲੱਗ ਪਾ ਤੇ ਮੈਂ ਗਾ ਲੂੰਗਾ ਜੀ ਗਾਣੇ? ਠੀਕ ਹੈ ਨਾ। ਆਪਾਂ ਗਾਣੇ ਗਾਉਣ ਵਾਲਾ ਜਿਹੜਾ ਬੰਦਾ ਸੀ ਉਹਨੂੰ ਆਪਾਂ ਮੁੱਖ ਮੰਤਰੀ ਬਣਾਤਾ, ਜਿਹਨੂੰ ਕਿ ਏ ਬੀ ਸੀ ਵੀ ਨਹੀਂ ਪਤਾ। ਤੇ ਸਾਨੂੰ ਹੋ ਗਏ ਚਾਲੀ ਚਾਲੀ ਸਾਲ ਜੀ, ਕਦੀ ਦਰੀਆਂ ਝਾੜਦੀਆਂ, ਕਦੀ ਸਪੀਕਰ ਲਾ ਲਏ, ਕਦੀ ਕੁਛ ਲਾ ਲਿਆ, ਪਾਰਟੀ ਦੀ ਸੇਵਾ ਕਰਦੇ ਆ। ਜੇ ਅੱਜ ਕੋਈ ਵੀ ਅੱਜ ਆ ਟਿੰਕੂ ਜੀ ਆ ਦੁਕਾਨ ਕਰਦੇ ਆ, ਜਾਂ ਕਾਲਾ ਜੀ ਆ, ਜਾਂ ਕੋਈ ਵੀ ਆ ਦੁਕਾਨ ਕਰਦੇ ਆ, ਲੈ ਮੈਨੂੰ ਕਹਿ ਦੇਣਾ ਵੀ ਕਿਲੋ ਨਾਪ ਕੇ ਘਿਓ ਪਾ ਦੇ, ਮੈਂ ਪਾ ਦੂੰਗਾ ਜੀ, ਦੱਸੋ। ਤੇ ਜੇ ਇਹਨਾਂ ਨੂੰ ਕਹਿ ਦਈਏ ਵੀ ਸਿਆਸਤ ਕਰ ਲਓ, ਆ ਕਰ ਲੈਣਗੇ? ਸੋ ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਤਗੜੇ ਹੋ, ਤਗੜੇ ਹੋ ਕੇ ਸਾਥ ਦਿਓ, ਠੀਕ ਆ। ਤੁਹਾਡਾ ਕੋਈ ਦੁੱਖ ਦਰਦ ਆ, ਅਸੀਂ ਬੈਠੇ। ਆਪਾਂ ਤਗੜੇ ਹੋ ਕੇ ਆਪਣੀ ਗਾਂਹ ਸਤਾਈ ਇੱਕ ਸਾਲ ਰਹਿ ਗਿਆ, ਸਰਕਾਰ ਬਣਾਈਏ ਤਗੜੇ ਹੋ ਕੇ। ਦੇਖੋ ਤੁਸੀਂ ਜਦੋਂ ਮਰਜ਼ੀ ਕੰਨੋਂ ਫੜ ਲੈਂਦੇ ਅਸੀਂ ਤਾਂ ਤੁਹਾਡੇ ਉਹ ਤਾਂ ਹੈ ਨਹੀਂ ਵੀ ਇਲੈਕਸ਼ਨ ਜਿੱਤ ਗਏ, ਸਰਕਾਰ ਬਣ ਗਈ ਤੇ ਤੁਹਾਡੇ ਕੋਲ ਆਉਣਾ ਨਹੀਂ। ਸੋ ਇਸ ਕਰਕੇ ਸਾਰੀ ਸੰਗਤ ਦਾ, ਸਾਰਿਆਂ ਦਾ, ਨੌਜਵਾਨਾਂ ਦਾ, ਮੇਰੀਆਂ ਮਾਤਾਵਾਂ ਭੈਣਾਂ ਦਾ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।